ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਆ sandhu badarpuria dairy farming ਵਿੱਚ। ਜੋ ਵੀ ਚੈਨਲ ਨਾਲ ਜੁੜੇ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਤੁਹਾਡੇ ਕੋਲ ਕਰਦੇ ਆ ਸੱਜਣੋ, ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ, ਕਿਉਂਕਿ ਪੈਸੇ ਲਾਉਣੇ ਹੁੰਦੇ ਆ, ਬਾਅਦ 'ਚ ਕਿਸੇ ਨੂੰ ਕੋਈ ਉਲਾਂਭਾ ਨਾ ਦਿਆ ਕਰੋ। ਜੇ ਤੁਸੀਂ ਦੂਰ ਬੈਠੇ ਜੇ, ਵੀਡੀਓ ਕਾਲ ਤੇ ਆਨਲਾਈਨ ਵੀ ਤੁਸੀਂ ਚਵਾਈ ਕਰ ਸਕਦੇ ਜੇ, ਵੀਡੀਓ ਕਾਲ ਤੇ ਪਸ਼ੂ ਨੂੰ ਤਿੱਪ ਵੀ ਸਕਦੇ ਜੇ। ਤੇ ਸੱਜਣੋ ਪਹੁੰਚੇ ਆ ਪਿੰਡ ਕਲਸੀਆਂ ਕਲਾਂ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਬਾਈ ਗੁਰਵਿੰਦਰ ਸਿੰਘ ਦੇ ਫਾਰਮ ਤੇ ਪਹੁੰਚੇ ਆ ਤੇ ਇਹਨਾਂ ਐਨੀਮਲ ਸੱਜਣੋ ਵਿਖਾਉਣ ਲੱਗੇ ਆ। ਪਹਿਲੇ ਨੰਬਰ ਤੇ ਮੀਨੀ ਝੋਟੀ ਵਿਖਾਉਣ ਲੱਗੇ ਨੀਲੀ ਰਾਵੀ 'ਚ। ਦੂਜੇ ਨੰਬਰ ਤੇ ਸੱਜਣੋ ਮੋਹਰਾ ਤੇ ਇੱਕ ਚੰਗੇ ਮਿਲਕ ਤੇ ਵੈੜ ਵਿਖਾਉਣੀ ਆ 35 ਪਲੱਸ ਵਾਲੀ ਸੱਜਣੋ। ਫਰਜ਼ ਸਮਝ ਕੇ ਜੁੜੇ ਰਹੋ, ਕਰਦੇ ਆ ਗੱਲਬਾਤ ਬਾਈ ਨਾਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾਓ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਜੀ। ਤੇ ਐਡਰੈਸ ਕਰੀਏ ਨੋਟ।
ਪਿੰਡ ਕਲਸੀਆਂ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਤੇ ਮੋਬਾਈਲ ਨੰਬਰ?
8437913892।
ਠੀਕ ਹੈ ਜੀ।
ਹਾਂਜੀ।
ਸ਼ੁਰੂਆਤ ਕਰੀਏ ਮੀਨੀ ਝੋਟੀ ਤੋਂ।
ਹਾਂਜੀ, ਮੀਣੀ ਨੀਲੀ ਤੋਂ ਜੀ।
ਨੀਲੀ ਆ ਗਈ ਹਨਾ।
ਹਾਂਜੀ ਹਾਂਜੀ।
ਟਾਈਮ ਕਿੰਨਾ ਬਾਈ ਰਹਿ ਗਿਆ?
ਵੀਰ ਜੀ 5-7 ਦਿਨ ਲੈ ਜਾਊਗੀ ਹਜੇ।
10 ਹੀ ਖਿਲਾਏ ਨੇ, ਲੈ ਜਾਣੇ ਆ ਅਜੇ, ਕਿਉਂਕਿ ਪੁੜੇ ਪੜੇ ਨਹੀਂ ਕੋਈ ਫਿਸੇ।
ਹਾਂ, ਹਫਤਾ ਲੈ ਜਾਊਗੀ ਵਧੀਆ। ਹਾਂ ਹਾਂ, ਕੋਈ ਗੱਲ ਹੀ ਨਹੀਂ ਹਜੇ ਦੀ।
ਤੇ ਜੇ 10 ਦਿਨ ਝੋਟੀ ਲੈ ਗਈ ਤੇ ਪੂਰੇ ਲਾ ਤਾਂ ਪਟਾਕੇ ਪਾ ਦੂਗੀ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ।
ਦੂਜੇ ਨੇ ਨਾ ਮੀਨੀ ਪਿਓਰ ਆ ਗਈ, ਬਿੱਲੀ ਮਣਕੀ ਅੱਖ, ਸਿੰਗ ਵੀ ਹਿਲਦਾ, ਹਿਲਦੇ ਆ, ਹਿਲਦੇ ਆ।
ਹਾਂਜੀ, ਦੂਜੇ ਸੂਏ ਆ ਜੀ। ਪਿਓਰ ਮੀਣੀ, ਸਿੰਘ ਹਿੱਲਦੇ ਸੰਧੂਆ, ਸਿੰਘ ਹਿੱਲਦੇ ਆ ਵੇਖੋ। ਹਾਂ
ਤੇ ਤੋਰਾ ਕਰਵਾਈਏ ਚੈੱਕ ਸੱਜਣੋ, ਬਿਲਕੁਲ ਓਕੇ ਰਿਪੋਰਟ ਆ ਝੋਟੀ, ਲਹੂ ਪਿੱਤ ਵਾਲੀ ਆ। ਇਹ ਨਹੀਂ ਕਹੀਏ ਡੰਗਰ ਪਸ਼ੂ ਲਿੱਸਾ ਹੁੰਦਾ, ਇਹ ਰਾਜੀ ਆ, ਕਿਉਂਕਿ ਥੱਲੇ ਵੀ ਠੋਡੀ ਦੇ ਨਿਸ਼ਾਨ ਵੇਖ ਸਕਦੇ ਜੇ, ਅੱਖ ਵੀ ਬਿੱਲੀ ਮਣਕੀ, ਅਗਲੇ ਪੈਰ ਵੀ ਧੁਫੇ ਹੋਏ ਆ ਤੇ ਪੂਛ ਜਿਹੜੀ ਆ ਅੱਧਿਓਂ ਜ਼ਿਆਦੀ ਆ। ਇਹ ਜਿਹੜੀ ਨੀਲੀ ਚ ਆ ਗਈ ਆ।
ਹਾਂਜੀ ਹਾਂਜੀ।
ਹਾਂ ਲਿਓ ਜੀ। ਤੇ ਸੋਹਣੀ ਆ ਝੋਟੀ ਜਿੰਨੀ ਵੀ ਆ, ਪੂਰਾ ਖਲਾਰਾ ਜਿੰਨਾ ਵੀ ਆ ਖਿਲਾਰ ਕੇ ਬਿਲਕੁਲ ਫੇਰ ਹੀ ਸੂਗੀ, ਕਿਉਂਕਿ ਏਡੀ ਛੇਤੀ ਨਹੀਂ ਸੂੰਦੀ। ਪੁੜੇ ਪੜੇ ਜਿਹੜੇ ਨਹੀਂ ਬਿਲਕੁਲ ਅਜੇ ਕੋਈ ਫਿੱਸੇ। ਲਓ ਜੀ, ਬਿਲਕੁਲ ਐ ਬਾਹਰ ਨੂੰ ਬੈਕਗ੍ਰਾਉਂਡ ਤਿਆਰ ਕਰਨੀ ਨੇ ਕਰਮ ਵਾਲੀ ਨੇ ਸੱਜਣੋ। ਤੇ ਲੇਵਾ ਬਿਲਕੁਲ ਪੱਧਰ ਆ, ਇੱਕੋ ਜਿਹੇ ਥਣ ਆ। ਬੰਦ ਹੋ ਜੀ। ਬਾਈ ਜੀ ਇਹਦੀ ਕੀਮਤ ਕਿੰਨੀ ਕੁ ਆ?
ਸੰਧੂ ਸਾਹਿਬ, ਮੁੱਲ ਦਾ 1,20,000 ਕਰਦੇ ਆ ਦਾ।
ਠੀਕ ਆ।
ਹਾਂਜੀ।
ਤੇ ਐਂਡ
ਇਹਦਾ ਕਰ ਦਈਏ ਮਾਨਤਾਨ,
ਇੱਕੋ ਹੀ ਕਰ ਦਈਏ, ਹਨੇਰਾ ਆ।
ਇੱਕ ਦਸ ਦੀ ਦੇ ਦਈਏ,
ਇੱਕ ਪੰਜ ਦੀ ਦੇ ਦਈਏ, ਪੰਜ ਹੋਰ ਛੱਡ ਦਈਏ, ਮਾਰ ਦੇ ਥਾਪੀ ਦੇ, ਮਾਰ ਦੇ ਥਾਪੀ।
ਇੱਕ ਪੰਜ ਦੀ ਦੇ ਦਈਏ। ਚਲੋ ਇੱਕ ਪੰਜ ਦੀ ਦੇ ਦਾਂਗੇ ਜੀ।
ਠੀਕ ਆ।
ਹਾਂਜੀ
ਦੂਜੇ ਨੰਬਰ ਤੇ ਆ ਗਈ ਮੋਹਰਾ ਨਸਲ ਦੀ ਹਨਾ।
ਹਾਂਜੀ, ਮੋਹਰਾ ਦੀ ਆ ਗਈ।
ਠੀਕ ਆ। ਦਿਨ ਇਹਦੇ ਕਿੰਨੇ ਕੁ ਰਹਿ ਗਏ ਬਈ?
ਇਹ ਵੀ ਲੈ ਜੂਗੀ 5-4 ਦਿਨ।
ਠੀਕ ਆ।
ਹਾਂਜੀ।
ਲੇਵਾ ਲੂਵਾ ਚੰਗਾ ਹਨਾ।
ਇਹਦੇ ਵੀਰ ਜੀ 22 ਤਰੀਕ ਨੂੰ ਦਿਨ ਪੂਰੇ ਹੁੰਦੇ, ਅੰਗਰੇਜ਼ੀ 22 ਨੂੰ।
ਠੀਕ ਆ।
ਹਾਂਜੀ। ਤੇ ਇਹ ਆਪਾਂ ਆਪਦੇ ਸੱਜਣਾ ਤੋਂ ਲਈ ਆ।
ਠੀਕ ਆ।
12-13 ਲੀਟਰ ਇਹਨੇ ਪਹਿਲਣ ਨੇ ਦੁੱਧ ਭਰਿਆ ਵਾ।
ਲੋ, ਤੋਰਾ ਚੈੱਕ ਕਰਵਾਈਏ ਸੱਜਣੋ। ਇਹ ਵੀ ਮੈਂਹ ਚੰਗੀ, ਸਿੰਗ ਸੁੰਗ ਬਹੁਤ ਸੋਹਣਾ ਲੱਗਾ ਮੈਂਹ ਨੂੰ, ਸਿੰਗਲ ਹੱਡੀ ਆ, ਠੀਕ ਆ। ਤੇ ਮੈਂਹ ਤੇ ਚਲੋ ਜ਼ਿਆਦਾ ਨਹੀਂ ਤੇ 12-13 ਕਿਲੋ ਦੁੱਧ ਇਹਨੂੰ ਕੋਈ ਵੀ ਨਹੀਂ ਆਂਦਾ। ਮੈਂਹ ਸੋਹਣੀ ਆ, ਵੱਡੇ ਢਾਂਚੇ 'ਚ ਆ, ਇੱਕ ਛੋਟਾ ਆਂਦਾ, ਪਿੱਠ ਪੂੜਾ ਵੀ ਚੰਗਾ ਸੋਹਣਾ ਲੱਗਾ। ਲਓ ਜੀ, ਤੋਰਾ ਬੜਾ ਹਨਾ, ਲਾਇਓ। ਲਓ ਜੀ, ਥਣ ਨੋਕ ਵਾਲਾ ਲੱਗਾ ਅੱਜ, ਬਿਲਕੁਲ ਓਕੇ ਰਿਪੋਰਟ ਆ। ਤੇ ਇਹਦਾ ਰੇਟ ਬਾਈ ਜੀ?
ਸੰਧੂ ਸਾਹਿਬ, ਇਹਦਾ ਮੁੱਲ ਤਾਂ 1.10 ਕਰਦੇ ਆ।
ਜੀ ਹਾਂ ਨਾ ਬਾਈ ਜੀ।
1.5 ਦੀ ਦੇ ਦਈਏ।
ਨਹੀਂ, ਜਾਇਜ਼ ਕਰ ਦਈਏ ਬਾਈ ਜੀ।
ਲੱਖ ਦੀ ਕਰ ਦਈਏ।
ਮੈਂ ਤਾਂ ਨਾ ਪੰਜ ਹੋਰ ਕਰ ਦਈਏ।
ਨਹੀਂ, ਪੰਜ ਨਾ ਕਰੀਏ।
ਕਰ ਦਈਏ।
98 ਦੀ ਕਰ ਦਈਏ।
96 ਦੀ ਕਰ ਦਈਏ, ਦੋ ਹੋਰ ਛੱਡ ਦੇ। ਜਾਣ ਦੇ।
ਜਾਣ ਦਿਓ 96 ਦੀ।
ਮਾਰ ਦੇ ਥਾਪੀ ਖਿੱਚ ਕੇ।
ਜਾਣ ਦੇ 96 ਦੀ।
ਲਓ ਜੀ, 96,000 ਦੀ ਝੋਟੀ ਸੱਜਣੋਂ ਮਿਲੂਗੀ, ਪਰ ਝੋਟੀ ਓਕੇ ਰਿਪੋਰਟ ਆ ਪੂਰੀ। ਲੇਵਾ ਲੂਵਾ ਤੁਸੀਂ ਵੇਖ ਰਹੇ ਜੇ, ਦਿਨ 4 ਤੋਂ 5 ਜੇ ਖੜਦੀ ਆ।
22 ਤਰੀਕ ਨੂੰ ਦਿਨ ਪੂਰੇ ਹੁੰਦੇ ਦੇ ਅੰਗਰੇਜ਼ੀ ਦੀ।
ਹਾਂ, ਠੀਕ ਆ।
ਹਾਂਜੀ, ਇਹ ਅੱਜ 16 ਜੇ।
ਠੀਕ ਆ।
ਹਾਂਜੀ।
ਲਓ ਜੀ, ਤੇ ਅੱਗੇ ਆ ਗਈ ਵੈੜ ਹਨਾ।
ਹਾਂਜੀ, ਵੈੜ ਜੀ।
ਕਿਆ ਬਾਤ ਹੈ, ਕੋਕਾ ਪੀਸ ਆ ਵੈੜ ਪੂਰੀ, ਰਾਜੀ ਬਾਜੀ ਆ।
ਕੋਕਾ ਪੀਸ ਹੈ ਦੂਜੇ। ਹਾਂਜੀ।
ਦਿਨ ਕਿੰਨੇ ਕੁ ਬਾਈ ਰਹਿ ਗਏ?
ਦਿਨ ਇਹ ਲੈ ਜਾਣੇ ਨੇ, 10-15 ਦਿਨ ਲੈ ਜਾਣੇ ਜੀ।
ਅੱਛਾ, 10 ਦਿਨ ਖੁੱਲੇ ਡੁੱਲੇ ਲਏ ਨੇ।
ਹਾਂਜੀ, ਵੇਖੋ।
ਕਿੰਨਾ ਕੁ ਮਾਲਕਾਂ ਨੇ ਮਿਲਕ ਦਾ ਰਿਕਾਰਡ ਦੱਸਿਆ?
ਇਹ ਸੰਧੂ ਸਾਹਿਬ 35 ਲੀਟਰ ਆਂਦੇ ਕਿ ਅਸੀਂ ਚੋਇਆ ਦੇ ਥੱਲਿਓਂ।
ਐਰ ਕੀ ਦੂਜਾ ਸੂਆ?
ਹਾਂਜੀ, ਐਤਕੀ ਦੂਜਾ ਸੂਆ, ਐਤਕੀ ਕੋਈ 2 ਲੀਟਰ।
ਸੀਮਨ ਦਾ ਪਤਾ ਕਿਹੜੇ ਦੀ ਆ?
ਇਹ ਸੀਮਨ ਦਾ ਨਹੀਂ ਜੀ ਪਤਾ ਆਪਾਂ ਨੂੰ, ਆਪਾਂ ਐਵੇਂ ਝੂਠ ਨਹੀਂ ਬੋਲਣਾ।
ਠੀਕ ਆ, ਠੀਕ। ਨਹੀਂ ਚਲੋ ਕੋਈ ਨਹੀਂ, ਤੋਰ ਦੋ।
ਹਾਂ ਹਾਂ।
ਫਾਰਮ ਵਾਲੀ ਆ ਸੱਜਣੋ ਵੱਛੀ ਤੇ ਰਾਜੀ ਬਾਜੀ ਆ, ਲਹੂ ਪਿੱਤ ਦੇ ਵਿੱਚ ਪੂਰੀ ਰਾਜੀ ਬਾਜੀ ਆ। ਥਣ ਵੀ ਬਿਲਕੁਲ ਬਲੈਕ ਕਲਰ ਦਾ ਲੱਗਾ। ਲਓ ਜੀ, ਕੱਟ ਵਾਲਾ ਲੇਵਾ ਆ ਗਿਆ ਨਾ।
ਹਾਂਜੀ ਹਾਂਜੀ।
ਲੈ ਬੰਦ ਹੋ। ਤੇ ਇਹਦੀ ਕੀਮਤ ਬਾਈ ਜੀ ਕਿੰਨੀ ਕੁ ਫਿਰ?
ਸੰਧੂ ਸਾਹਿਬ, ਮੁੱਲ ਤਾਂ ਇਹਦਾ 1.40 ਕਰਦੇ ਆ।
ਲਾ ਦਿਓ ਮਾੜੀ ਜਿਹੀ, ਅੱਗੇ ਕਰਿਓ ਲੇਵਾ, ਮਗਰੋਂ ਵਿਖਾ ਦਈਏ। ਅੱਛਾ ਜੀ, 1,40,000 ਡਿਮਾਂਡ ਏ।
ਹਾਂਜੀ ਹਾਂਜੀ ਹਾਂਜੀ।
ਤੇ ਹਾਂ ਨਾ ਬਾਈ ਜੀ ਕਰਕੇ 1.20 ਦੀ?
1.20 ਦੀ ਦੇ ਦਾਂਗੇ।
ਨਹੀਂ, ਜਾਇਜ਼ ਕਰ ਦਈਏ ਹੋਰ।
ਹਾਂਜੀ, ਜਾਇਜ਼ ਕਰ ਦਈਏ।
ਥੋੜਾ ਕਰ ਦਿਓ ਹੋਰ।
1.15 ਦੀ ਕਰ ਦਈਏ।
1.15 ਦੀ ਕਰ ਦਈਏ।
ਹਾਂ,
ਠੀਕ ਆ, ਤੇ ਹੋਰ ਕਰਨਾ
ਵੇਖ ਲਓ ਤੁਹਾਡੀ ਮਰਜ਼ੀ ਆ, ਜੇ ਕੋਈ ਕਰਾਉਣਾ ਤੇ।
10 ਦੀ ਨਾ ਐਂਡ ਕਰ ਦਈਏ, ਐਂਡ 10 ਦੀ ਨਾ ਕਰ ਦਈਏ।
ਚਲੋ 10 ਦੀ ਦੇ ਦਾਂਗੇ, 1.10 ਦੀ ਦੇ ਦਾਂਗੇ ਐਂਡ।
ਠੀਕ ਹੈ, 1 ਲੱਖ ਦੇ ਸੱਜਣੋਂ 10,000 ਦੀ ਇਹ ਵੈੜ ਮਿਲ ਜੂਗੀ।
ਹਾਂਜੀ,
ਖੀਰਲਾ ਪੀਸ ਹੈ, ਖੁੱਲੀਆਂ ਛੋਟਾਂ, 30,000 ਛੋਟ ਕਰਤੀ ਜੀ ਖੀਰਲੇ ਚੋਂ।
ਐ ਵੇਖੋ ਠੰਡੀ ਠੁੰਡੀ ਵੇਖੋ, ਬਰਫ ਵਰਗੀ ਆ ਵੇਖੋ।
ਹਾਂ, ਠੀਕ ਹੈ ਜੀ, ਖਰੀਦਦਾਰੀ ਕਰਿਓ।
ਹਾਂਜੀ।
ਸਤਿ ਸ਼੍ਰੀ ਅਕਾਲ।